ਤੋਂ ਸਿਹਤ ਨੂੰ ਸਿਹਤਮੰਦ ਰੱਖਣ ਦੇ ਨਿਯਮ। ਨੰਬਰ ਇੱਕ, ਗਰਭਵਤੀ ਔਰਤ ਨੂੰ ਜ਼ਿਆਦਾ ਤੇਲ ਘਿਓ ਵਾਲੀਆਂ ਅਤੇ ਤਲੀਆਂ ਹੋਈਆਂ ਚੀਜ਼ਾਂ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਨੰਬਰ ਦੋ, ਜਿਨ੍ਹਾਂ ਨੂੰ ਦਿਲ ਦੀ ਪ੍ਰੋਬਲਮ ਹੈ, ਉਹਨਾਂ ਨੂੰ ਰੋਜ਼ਾਨਾ ਸੇਬ ਖਾਣਾ ਚਾਹੀਦਾ। ਨੰਬਰ ਤਿੰਨ, ਦੁੱਧ ਵਿੱਚ ਹਲਦੀ ਪਾ ਕੇ ਪੀਣ ਨਾਲ ਸਰੀਰ ਦੀ ਸਾਰੀ ਇਨਫੈਕਸ਼ਨ ਦੂਰ ਹੋ ਜਾਂਦੀ ਹੈ। ਨੰਬਰ ਚਾਰ, ਕਮਜ਼ੋਰ ਲੋਕ ਖਾਲੀ ਪੇਟ ਅਨਾਰ ਦਾ ਸੇਵਨ ਕਰਨਾ ਚਾਹੀਦਾ ਹੈ, ਉਹਨਾਂ ਨੂੰ ਕੁਝ ਦਿਨਾਂ ਵਿੱਚ ਹੀ ਫਰਕ ਨਜ਼ਰ ਆਵੇਗਾ। ਨੰਬਰ ਪੰਜ, ਹਰੇ ਘਾਹ 'ਤੇ ਤੁਰਨ ਨਾਲ ਨਿਗਾਹ ਤੇਜ਼ ਹੁੰਦੀ ਹੈ। ਨੰਬਰ ਛੇ, ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੈ, ਉਹਨਾਂ ਨੂੰ ਖਾਣੇ ਵਿੱਚ ਕੱਦੂ ਨੂੰ ਸ਼ਾਮਲ ਕਰਨਾ ਚਾਹੀਦਾ। ਨੰਬਰ ਸੱਤ, ਨਿੰਮ ਦੀ ਦਾਤਣ ਕਰਨ ਨਾਲ ਦੰਦਾਂ ਨੂੰ ਕਦੇ ਵੀ ਕੀੜਾ ਨਹੀਂ ਲੱਗਦਾ ਅਤੇ ਦੰਦ ਮਜ਼ਬੂਤ ਹੁੰਦੇ ਹਨ। ਨੰਬਰ ਅੱਠ, ਦਵਾਈ ਖਾ ਕੇ ਤੁਰੰਤ ਸੌਣ ਨਾਲ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਨੰਬਰ ਨੌ, ਜਿਨ੍ਹਾਂ ਨੂੰ ਲੀਵਰ ਸੰਬੰਧੀ ਸਮੱਸਿਆ ਹੈ, ਉਹਨਾਂ ਨੂੰ ਹਲਕਾ ਖਾਣਾ ਖਾਣਾ ਚਾਹੀਦਾ। ਨੰਬਰ ਦਸ, ਅਦਰਕ ਵਾਲਾ ਪਾਣੀ ਪੀਣ ਨਾਲ ਖੂਨ ਸਾਫ਼ ਹੁੰਦਾ। ਨੰਬਰ ਗਿਆਰਾਂ, ਦਹੀਂ ਖਾਣ ਨਾਲ ਲੀਵਰ ਠੰਡਾ ਰਹਿੰਦਾ। ਨੰਬਰ ਬਾਰਾਂ, ਆਲੂ ਉਬਾਲ ਕੇ ਖਾਣ ਨਾਲ ਭਾਰ ਜਲਦੀ ਨਾਲ ਵਧਣ ਲੱਗ ਜਾਂਦਾ ਹੈ। ਨੰਬਰ ਤੇਰਾਂ, ਰੋਟੀ ਤੋਂ ਬਾਅਦ ਸੌਂਫ ਖਾਣ ਨਾਲ ਰੋਟੀ ਜਲਦੀ ਹਾਜ਼ਮ ਹੋ ਜਾਂਦੀ ਹੈ। ਨੰਬਰ ਚੌਦਾਂ, ਅਦਰਕ ਵਾਲੀ ਚਾਹ ਪੀਣ ਨਾਲ ਗਲੇ ਦੀ ਖਰਾਸ਼ ਦੂਰ ਹੋ ਜਾਂਦੀ ਹੈ। ਨੰਬਰ ਪੰਦਰਾਂ, ਕੇਲੇ ਨੂੰ ਦੁੱਧ ਵਿੱਚ ਫੈਂਟ ਕੇ ਰੋਜ਼ਾਨਾ ਪੀਣ ਨਾਲ ਵਜ਼ਨ ਜਲਦੀ ਵਧਣ ਲੱਗ ਜਾਂਦਾ ਹੈ। ਨੰਬਰ ਸੋਲਾਂ, ਚਿਹਰੇ ਤੋਂ ਕਾਲੇ ਘੇਰੇ ਹਟਾਉਣ ਲਈ ਚਿਹਰੇ 'ਤੇ ਰੋਜ਼ਾਨਾ ਐਲੋਵੇਰਾ ਜੈਲ ਲਗਾਓ। ਨੰਬਰ ਸਤਾਰਾਂ, ਮਖਾਣੇ ਖਾਣ ਨਾਲ ਸਰੀਰ ਵਿੱਚੋਂ ਕੈਲਸ਼ੀਅਮ ਦੀ ਕਮੀ ਨਹੀਂ ਹੁੰਦੀ। ਨੰਬਰ ਅਠਾਰਾਂ, ਜੇਕਰ ਤੁਸੀਂ ਦਿਮਾਗ ਦੀ ਕਮਜ਼ੋਰੀ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਬਦਾਮ ਦਾ ਸੇਵਨ ਕਰੋ। ਨੰਬਰ ਉੱਨੀ, ਜਿਨ੍ਹਾਂ ਨੂੰ ਕਿਡਨੀ ਸੰਬੰਧੀ ਸਮੱਸਿਆ ਹੈ, ਉਹਨਾਂ ਨੂੰ ਤਲੀਆਂ ਹੋਈਆਂ ਚੀਜ਼ਾਂ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਨੰਬਰ ਵੀਹ, ਯੂਰਿਕ ਐਸਿਡ ਵਧਣ 'ਤੇ ਤੁਹਾਨੂੰ ਬ੍ਰੈਡ ਅਤੇ ਆਂਡੇ ਬੰਦ ਕਰ ਦੇਣੇ ਚਾਹੀਦੇ ਹਨ। ਧੰਨਵਾਦ ਜੀ।